ABP Sanjha, ਤੁਹਾਨੂੰ ਰੱਖੇ ਅੱਗੇ।
Hoshiarpur ਵਿੱਚ ਦੋ ਪਿਆਰ ਕਰਨ ਵਾਲਿਆਂ ਨੂੰ ਮਿਲੀ ਹੈ ਮੌਤ ਦੀ ਸਜ਼ਾ। ਇੱਕੋ ਪਿੰਡ ਦੇ ਰਹਿਣ ਵਾਲੇ ਪ੍ਰੇਮੀ ਜੋੜੇ ਸੰਦੀਪ ਅਤੇ ਖੁਸ਼ਬੂ ਨੇ ਜਿਵੇਂ ਹੀ ਆਪਣੇ ਰਿਸ਼ਤੇ ਨੂੰ ਵਿਆਹ ਵਿੱਚ ਤਬਦੀਲ ਕੀਤਾ, ਮੌਤ ਨੇ ਉਸੇ ਦਿਨ ਤੋਂ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਵਿਆਹ ਕਰਾਉਣ ਤੋਂ ਬਾਅਦ ਅਦਾਲਤ ਵੱਲੋਂ ਜੋੜੇ ਨੂੰ ਸੁਰੱਖਿਆ ਮੁਹੱਈਆ ਕਰਵਾਈ ਗਈ। 3 ਮਹੀਨੇ ਬਾਅਦ ਨਵੇਂ ਸਾਲ ਮੌਕੇ ਦੋਵੇਂ ਪਿੰਡ ਮੁੜੇ, ਇਸ ਆਸ ਨਾਲ ਕਿ ਨਵੇਂ ਸਾਲ ਦਾ ਸੂਰਜ ਪਿਆਰ ਤੇ ਸ਼ਾਂਤੀ ਦਾ ਸੂਰਜ ਹੋਵੇਗਾ। ਪਰ ਖੁਸ਼ਬੂ ਦੇ ਪਰਿਵਾਰ ਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਸੀ। 4 ਜਨਵਰੀ ਨੂੰ ਖੁਸ਼ਬੂ ਦੇ ਸਹੁਰੇ ਘਰ ਤੇ ਤੇਜ਼ਧਾਰ ਹਥਿਆਰਾਂ ਨਾਲ ਲੈਸ ਕੁਝ ਲੋਕਾਂ ਨੇ ਹਮਲਾ ਕੀਤਾ। ਫਿਰ ਸ਼ੁਰੂ ਹੋਇਆ ਖੂਨੀ ਖੇਡ। ਸੰਦੀਪ ਅਤੇ ਖੁਸ਼ਬੂ ਨੂੰ ਬੇਰਹਿਮੀ ਨਾਲ ਵੱਢ ਦਿੱਤਾ ਗਿਆ। ਬਚਾਅ ਕਰਨ ਆਏ ਸੰਦੀਪ ਦੇ ਪਿਤਾ ਨੂੰ ਸੱਟਾਂ ਮਾਰੀਆਂ ਗਈਆਂ। ਤਿੰਨਾਂ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ, ਪਰ ਸੰਦੀਪ ਨੇ ਰਾਹ 'ਚ ਦਮ ਤੋੜ ਦਿੱਤਾ। ਖੁਸ਼ਬੂ ਦੀ ਜਾਨ ਡਾਕਟਰ ਨਹੀਂ ਬਚਾ ਸਕੇ। ਸੰਦੀਪ ਦੇ ਪਿਤਾ ਦੀ ਹਾਲਤ ਗੰਭੀਰ ਹੈ।
ਕੋਰਟ ਮੈਰਿਜ ਕਰਾ ਲਈ ਘਰੋਂ ਭੱਜ ਕੇ। ਕੋਰਟ ਮੈਰਿਜ ਕਰਾਉਣ ਦੇ ਬਾਅਦ ਇਹਨਾਂ ਦਾ ਫਿਰ ਉਹ ਪੁਲਿਸ ਪ੍ਰੋਟੈਕਸ਼ਨ ਵਗੈਰਾ ਇਹਨਾਂ ਨੂੰ ਸਭ ਕੁਝ ਮਿਲਿਆ ਤੇ ਹੁਣ ਬਾਹਰ ਰਹੇ ਉਹਨਾਂ ਚਿਰ, ਕਾਫੀ ਚਿਰ ਇਹ ਆ ਕੇ ਪੰਚਾਇਤ ਮੌਜੂਦ ਸਾਹਿਬ ਸਰਪੰਚ ਹੁਣੀ ਸਾਰੇ ਸਮਝਾ ਕੇ ਦੇਖ ਲਏ, ਨਹੀਂ ਮੰਨੇ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਹੁਣ ਮੇਰਾ ਖਿਆਲ 1 ਜਨਵਰੀ ਨੂੰ ਪੁਲਿਸ ਛੱਡ ਕੇ ਗਈ ਹੈ ਇੱਥੇ ਪਿੰਡ, ਇੱਥੇ ਇਸੇ ਪਿੰਡ ਦੀ ਸੀ, ਇੱਕੋ ਬਰਾਦਰੀ ਦੇ ਆ, ਚਾਰ ਪੰਜ ਕੁ ਆਦਮੀ ਦੱਸਦੇ ਆ, ਵੈਸੇ ਅਸੀਂ ਤਾਂ ਬਾਅਦ ਚ ਆਏ ਆ।
ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ। ਮੁਲਜ਼ਮਾਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਲੜਕੀ ਦੇ ਵਾਰਸਾਂ ਨੇ ਉਹਨਾਂ ਦੇ ਘਰ ਹਮਲਾ ਕਰਕੇ ਇਹਨਾਂ ਨੂੰ ਇੰਜਰਡ ਕਰ ਦਿੱਤਾ ਤੇ ਉਹਨਾਂ ਨੂੰ ਇੱਥੋਂ ਹਸਪੀਟਲ ਲੈ ਗਏ ਹੈਗੇ ਆ। ਹਸਪੀਟਲ ਮਾਲਪੁਰ ਜਾਂਦਿਆਂ ਲੜਕੇ ਦੀ ਜਿਹੜੀ ਡੈਥ ਹੋ ਗਈ ਆ। ਲੜਕੀ ਤੇ ਲੜਕੇ ਦਾ ਬਾਪ ਸਿਵਲ ਹਸਪੀਟਲ hoshiarpur ਦਾਖਲ ਕਰਵਾਏ ਗਏ ਆ।
ABP Sanjha, ਤੁਹਾਨੂੰ ਰੱਖੇ ਅੱਗੇ।